ਸੋ ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਜਦੋਂ ਇਹ ਖਬਰ ਪੜ੍ਹੀ ਤਾਂ ਸੁਣ ਕੇ ਬੜਾ ਦੁੱਖ ਹੋਇਆ। ਦੁੱਖ ਦੋਸਤੋ ਇਹ ਨਾ ਕਿ ਉਹ ਵੀ ਆਪਣੇ, ਕਿਉਂਕਿ ਉਹ ਵੀ ਆਪਣੇ ਚਲੋ ਭੈਣ ਭਰਾ ਹੀ ਹੈ, ਪਰ ਦੁੱਖ ਇਸ ਗੱਲ ਦਾ ਹੈ ਕਿ ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਵਾਸਤੇ ਜਾਂ ਪੈਨਸ਼ਨਰਾਂ ਵਾਸਤੇ ਕਿਉਂ ਚੁੱਪ ਧਾਰੀ ਹੋਈ ਹੈ, ਕਿਉਂ ਜਿਹੜਾ ਉਹ ਉਹਨਾਂ ਦੀਆਂ ਗੱਲਾਂ ਨੂੰ ਅਣਦੇਖਿਆ ਕਿਉਂ ਕਰ ਰਹੀ ਹੈ, ਜਦਕਿ ਉਹਨਾਂ ਮੁਲਾਜ਼ਮਾਂ ਦੇ ਪਰਿਵਾਰਾਂ ਵੱਲੋਂ ਜਾਂ ਉਹਨਾਂ ਮੁਲਾਜ਼ਮਾਂ ਦੀਆਂ ਵੋਟਾਂ ਕਰਕੇ ਹੀ ਜਿਹੜੇ ਉਹ ਅੱਜ ਸੱਤਾ ਦੇ ਵਿੱਚ ਆਏ ਆ। ਸੋ ਬੜਾ ਦੁੱਖ ਹੋਇਆ ਜਦੋਂ ਇਹ ਖਬਰ ਪੜ੍ਹੀ ਕਿ ਹਰਿਆਣਾ ਜਿਹੜਾ ਹੈਗਾ ਸਰਕਾਰ ਵੱਲੋਂ ਪੰਜਵੇਂ ਅਤੇ ਛੇਵੇਂ ਤਨਖਾਹ ਕਮਿਸ਼ਨ ਮੁਤਾਬਕ ਤਨਖਾਹ ਅਤੇ ਪੈਨਸ਼ਨ ਲੈ ਰਹੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੇ ਮਹਿੰਗਾਈ ਭੱਤੇ DA ਅਤੇ ਮਹਿੰਗਾਈ ਰਾਹਤ DR 'ਚ 6 ਤੋਂ 11% ਵਾਧਾ ਕੀਤਾ ਜਾਂਦਾ ਹੈ। ਸੋ ਦੋਸਤੋ, ਜਿਹੜੇ ਪੰਜਵੇਂ ਅਤੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਆਪਾਂ ਗੱਲ ਕਰ ਲਈਏ, ਜਿਹੜੇ ਤਾਂ ਕਰਮਚਾਰੀ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਆਪਣੀ ਤਨਖਾਹ ਅਤੇ ਪੈਨਸ਼ਨ ਲੈ ਰਹੇ ਹੈ, ਉਹਨਾਂ ਦੇ ਉੱਪਰ 11% ਜਿਹੜਾ ਉਹ ਮਹਿੰਗਾਈ ਭੱਤਾ ਅਤੇ DR ਜਿਹੜਾ ਉਹ ਦਿੱਤਾ ਗਿਆ, ਭਾਵ DA ਅਤੇ DR ਦਿੱਤਾ ਗਿਆ। ਅਤੇ ਜਿਹੜੇ ਕਰਮਚਾਰੀ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਪੈਨਸ਼ਨ ਜਾਂ ਤਨਖਾਹ ਲੈ ਰਹੇ ਹੈ, ਉਹਨਾਂ ਦੇ DA ਅਤੇ DR ਦੇ ਵਿੱਚ 6% ਤੱਕ ਦਾ ਵਾਧਾ ਉਹ ਕੀਤਾ ਗਿਆ। ਠੀਕ ਹੈ ਜੀ। ਸੋ ਇਸ ਦੀ ਜਾਣਕਾਰੀ ਜਿਹੜੇ ਮੁੱਖ ਸਕੱਤਰ ਅਨੁਰਾਗ ਰਸਤੋਗੀ ਨੇ ਇਸ ਸੰਬੰਧੀ ਹੁਕਮ ਜਾਰੀ ਕਰ ਦਿੱਤੇ ਹੈ। ਇਹ ਵਾਧਾ ਮੌਜੂਦਾ ਪਹਿਲੇ ਵਰ੍ਹੇ ਜਨਵਰੀ ਤੋਂ ਲਾਗੂ ਹੋ ਗਿਆ, ਭਾਵ ਜਨਵਰੀ 1000, ਸੋਰੀ, 2025 ਤੋਂ ਜਿਹੜਾ ਇਹ ਲਾਗੂ ਹੋ ਜਾਏਗਾ। ਮੁਲਾਜ਼ਮਾਂ ਨੂੰ ਜਨਵਰੀ ਤੋਂ ਮਈ ਤੱਕ ਦੇ 5 ਮਹੀਨਿਆਂ ਦਾ ਏਰੀਅਰ ਦਿੱਤਾ ਜਾਏਗਾ। ਤਾਂ ਦੋਸਤੋ ਦੇਖੋ, ਮਈ ਦੇ ਵਿੱਚ, ਇਹ ਜੂਨ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਆਇਆ ਅਤੇ ਜਨਵਰੀ ਤੋਂ ਲੈ ਕੇ ਮਈ ਤੱਕ ਦਾ ਜਿੰਨਾ ਵੀ 5 ਮਹੀਨਿਆਂ ਦਾ ਬਣੂਗਾ, ਉਹਦਾ ਏਰੀਅਰ ਬਕਾਇਦਾ ਮੁਲਾਜ਼ਮਾਂ ਨੂੰ ਦਿੱਤਾ ਜਾਣਾ। ਸੱਤਵੇਂ ਤਨਖਾਹ ਕਮਿਸ਼ਨ ਮੁਤਾਬਕ ਤਨਖਾਹ ਅਤੇ ਪੈਨਸ਼ਨ ਲੈ ਰਹੇ ਮੁਲਾਜ਼ਮਾਂ ਦਾ ਮਹਿੰਗਾਈ ਭੱਤਾ ਪਹਿਲਾਂ ਹੀ 2% ਵਧਾ ਕੇ 53 ਤੋਂ 52% ਕਰ ਚੁੱਕੇ ਹੈ। ਠੀਕ ਹੈ ਜੀ। ਭਾਵ ਪੰਜਵਾਂ, ਛੇਵਾਂ ਅਤੇ ਸੱਤਵਾਂ ਪੇ ਕਮਿਸ਼ਨ ਦੇ ਅਕੋਰਡਿੰਗ ਹਰਿਆਣਾ ਸਰਕਾਰ ਵੱਲੋਂ ਵੱਖ-ਵੱਖ ਜਿਹੜੇ ਉਹ DA ਅਤੇ DR ਜਿਹੜੇ ਉਹ ਦੇ ਦਿੱਤੇ ਗਏ। ਪੰਜਵੇਂ ਅਤੇ ਛੇਵੇਂ ਅਤੇ ਸੱਤਵੇਂ ਦੇ ਜਿਹੜੇ ਵੀ ਉਹ 3% ਹੋਰ ਵਧਾ ਕੇ ਜਿਹੜਾ ਇਹ 2% ਵਧਾ ਕੇ 55% ਕਰ ਚੁੱਕੇ ਹੈ। ਠੀਕ ਹੈ ਜੀ। ਜਦਕਿ ਮੈਨੂੰ ਲੱਗਦਾ ਵੀ ਸ਼ਾਇਦ ਪੰਜਾਬ ਦੇ ਵਿੱਚ 42% ਜਿਹੜਾ ਉਹ DA ਅਧਿਆਪਕਾਂ ਨੂੰ ਮਿਲ ਰਿਹਾ। ਸੋ ਬੜੀ ਦੁੱਖ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਜਾਂ ਪੰਜਾਬ ਦੇ ਜੇਕਰ ਕਰਮਚਾਰੀ ਕਹਿ ਲਈਏ ਜਾਂ ਵਿੱਤ ਵਿਭਾਗ ਕਿਉਂ ਇੰਨੀ ਚੁੱਪ ਧਾਰੀ ਬੈਠਾ ਹੈ, ਕਿਉਂ ਉਹ ਇਹਨਾਂ ਚੀਜ਼ਾਂ ਬਾਰੇ ਨਹੀਂ ਗੌਰ ਕਰ ਰਿਹਾ ਕਿ ਆਪਣਾ ਗੁਆਂਢੀ ਸੂਬਾ ਜਿਹੜਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਸਮੇਂ-ਸਮੇਂ 'ਤੇ ਉਹ ਮਤਲਬ ਚਾਹੇ ਉਹ DA ਦੀ ਗੱਲ ਹੋਵੇ, ਚਾਹੇ ਮਹਿੰਗਾਈ ਭੱਤੇ ਦੀ ਗੱਲ ਹੋਵੇ, DR ਦੀ ਗੱਲ ਹੋਵੇ ਜਾਂ ਹੋਰ ਸੈਲਰੀ ਨਾਲ ਸੰਬੰਧਿਤ, ਚਾਹੇ ਪੇ ਕਮਿਸ਼ਨ ਦੇ ਅਕੋਰਡਿੰਗ ਹੋਵੇ, ਉਹ ਸਮੇਂ-ਸਮੇਂ 'ਤੇ ਉਹਨਾਂ ਦੀ ਸਾਰ ਲੈਂਦੇ ਆ। ਪਰ ਪੰਜਾਬ ਸਰਕਾਰ ਪਤਾ ਨਹੀਂ ਕਿਉਂ ਇਹ ਮੁਲਾਜ਼ਮਾਂ ਦੇ ਉੱਪਰ ਨਿਰਾ ਤਸ਼ੱਦਦ, ਸਿਰਫ ਗੱਲਾਂ, ਹਵਾਈ ਫੈਰ ਜਿਹੜੇ ਉਹ ਕਹਿੰਦੇ ਜਿਵੇਂ ਕਿ ਕਰਦੀ ਹੈ। ਸੋ ਜ਼ਿਆਦਾ ਬੜੀ ਤਕਲੀਫ ਹੁੰਦੀ ਹੈ, ਦੁੱਖ ਹੁੰਦੇ ਹੈ ਕਿ ਉਹੀ ਮੁਲਾਜ਼ਮ ਨੇ ਜਿਹੜੇ ਇੰਨੇ ਇੰਨੀਆਂ ਪੜ੍ਹਾਈਆਂ ਕਰਕੇ, ਜਿਹੜੀ ਹੈਗੀ ਇੰਨੀ ਇੰਨੀਆਂ ਮਿਹਨਤਾਂ ਕਰਕੇ ਜਿਹੜਾ ਆਪਣਾ ਹੱਕ ਲੈਣ ਤੋਂ ਫਿਰ ਵੀ ਵਾਂਝੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸੋਸ਼ਲ ਮੀਡੀਆ ਦੇ ਜ਼ਰੀਏ, ਦੋਸਤੋ, ਇੱਕ ਸੋਸ਼ਲ ਮੀਡੀਆ ਹੈ ਜਿਹੜਾ ਤੁਹਾਡੀ ਖਬਰ ਉਹਨਾਂ ਦੇ ਕੰਨਾਂ ਤੱਕ ਪਹੁੰਚਾ ਸਕਦਾ, ਕਿਉਂਕਿ ਵੈਸੇ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਨਿੱਜੀ ਰੂਪ ਦੇ ਵਿੱਚ ਬਹੁਤ ਘੱਟ ਜਿਹੜੀਆਂ ਉਹ ਮੁਲਾਜ਼ਮ ਆਪਾਂ ਨੂੰ ਮਿਲਦੇ ਆ। ਆਪਾਂ ਦੇਖਿਆ ਕਿ ਸਮੇਂ-ਸਮੇਂ 'ਤੇ ਮੀਟਿੰਗ ਦਿੱਤੀ ਜਾਂਦੀ ਹੈ, ਮੀਟਿੰਗ ਤੋਂ ਬਾਅਦ ਫਿਰ ਜਿਹੜੇ ਉਹ ਭੱਜ ਜਾਂਦੇ ਆ, ਮੀਟਿੰਗ 'ਤੇ ਆਉਂਦੇ ਨਹੀਂ। ਤਾਂ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਸ਼ਾਇਦ ਕੁਛ ਨਾ ਕੁਛ ਉਹਨਾਂ ਦੇ ਕੰਨਾਂ ਤੱਕ ਪਹੁੰਚੇ, ਠੀਕ ਹੈ ਜੀ। ਸੋ ਇਸੇ ਆਸ ਦੇ ਨਾਲ ਮਿਲਦੇ ਹਾਂ, ਧੰਨਵਾਦ।